Pno Media Group ਨਾਲ ਜੁੜੇ ਸਾਰੇ ਸੱਜਣਾਂ ਦਾ ਸਵਾਗਤ। ਦੋਸਤੋ, ਮੈਂ ਸੁਖਨੈਬ ਸਿੰਘ ਸਿੱਧੂ ਇਸ ਵਕਤ Bold Voice ਪ੍ਰੋਗਰਾਮ ਦੇ ਨਾਲ ਸ਼ਾਮਲ ਹਾਂ। ਦੱਸਦੇ ਹਾਂ ਕਿ ਅੱਜ ਫੇਸਬੁੱਕ ਦਾ ਕੋਈ ਇਸ਼ੂ ਹੈ, ਇਸ ਕਰਕੇ ਤੁਸੀਂ ਸਾਨੂੰ YouTube ਦੇ ਉੱਤੇ ਹੀ ਦੇਖ ਸਕੋਗੇ। ਫੇਸਬੁੱਕ ਦੇ ਉੱਤੇ ਅਸੀਂ ਇਸ ਐਪੀਸੋਡ ਨੂੰ ਬਾਅਦ ਦੇ ਵਿੱਚ ਅਪਲੋਡ ਕਰਾਂਗੇ। Ranjit Singh Kuki Gill ਜੁੜਦੇ ਨੇ ਤੇ ਜਦੋਂ ਵੀ ਜੁੜਦੇ ਨੇ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਜੁੜਦੇ ਨੇ। ਇੱਕ ਵਾਰ ਫੇਰ ਗਿੱਲ ਸਾਹਿਬ ਨਾਲ ਸਾਂਝ ਪਾਉਣੀ। ਗਿੱਲ ਸਾਹਿਬ ਸਵਾਗਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ Sukhnaib, thank you so much.
Election ਦਾ ਦੌਰ ਚੱਲ ਰਿਹਾ ਹੈ ਜੀ ਔਰ ਇੱਕ ਖਦਸ਼ੇ ਆ ਜਿਹੜੇ ਉਹ ਲਗਾਤਾਰ ਬਰਕਰਾਰ ਨੇ। ਖਦਸ਼ਾ ਇਹ ਕਿ ਇਹ ਚੋਣ ਹੈ ਆਖਰੀ ਚੋਣ ਹੋਊਗੀ ਲਗਭਗ, ਆਪੋਜੀਸ਼ਨ ਵਾਲੇ ਕਹਿੰਦੇ ਨੇ। ਕਾਰਨ ਕੀ ਲੱਗਦਾ ਤੁਹਾਨੂੰ?
ਅੱਜ ਜਿਹੜਾ ਮਾਹੌਲ ਆ ਨਾ, ਮਤਲਬ ਕਿ ਇਹ ਸਾਰੀਆਂ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ, ਉਹਨਾਂ ਵੱਲੋਂ, ਉਹਨਾਂ ਦੇ ਲੀਡਰਸ ਵੱਲੋਂ ਬਾਰ-ਬਾਰ ਇਹ ਕਿਹਾ ਜਾਂਦਾ ਹੈਗਾ, ਈਵਨ ਰਾਹੁਲ ਗਾਂਧੀ ਵੱਲੋਂ, ਕਿ ਵੀ ਜਿਹੜੀ ਇਹ ਇਲੈਕਸ਼ਨ ਹੋਊਗੀ, ਇਹ ਲਾਸਟ ਇਲੈਕਸ਼ਨ ਹੋਊਗੀ ਆਪਣੀ ਡੈਮੋਕ੍ਰੇਸੀ ਦੇ ਵਿੱਚ।
ਜੀ
ਮਤਲਬ ਕਿ ਇਹ ਜਿਹੜਾ ਖਾਦਸਾ ਹੈਗਾ, ਜਿਸ ਤਰ੍ਹਾਂ ਦੀਆਂ ਤਕਰੀਰਾਂ ਪ੍ਰਾਈਮ ਮਿਨਿਸਟਰ ਨੇ ਲਾਸਟ ਡੇਜ਼ ਦੇ ਵਿੱਚ ਕੀਤੀਆਂ ਨੇ, ਖਾਸ ਕਰਕੇ ਰਾਜਸਥਾਨ ਦੇ ਵਿੱਚ, ਉਸ ਚੀਜ਼ਾਂ ਤੋਂ ਲੋਕਾਂ ਦੇ ਖਾਦਸੇ ਜਿਹੜੇ ਮਾੜੀ ਮੋਟੀ ਸੂਝ ਰੱਖਦੇ ਹੈਗੇ ਆ, ਉਹਨਾਂ ਨੂੰ ਜ਼ਰੂਰ ਇਸ ਤੇ ਫਿਕਰਮੰਦੀ ਪਈ ਹੈਗੀ ਆ ਵੀ ਕਿੱਧਰ ਨੂੰ ਡਾਇਰੈਕਸ਼ਨ ਲੈ ਰਿਹਾ ਹੈਗਾ ਭਾਰਤ ਦਾ ਰਾਜਨੀਤਿਕ ਦ੍ਰਿਸ਼ਟੀਕੋਣ। ਕਿਉਂਕਿ ਇੱਥੇ ਇੱਥੋਂ ਦਾ ਜਿਹੜਾ ਹੈਗੀ ਆ ਨਾ ਦ੍ਰਿਸ਼ਟੀਕੋਣ, ਉਹਦੇ ਵਿੱਚ ਤਿੱਖੀ ਨਾਅਰੇਬਾਜ਼ੀ ਆ, ਰਾਜਨੀਤਿਕ ਹਮਲਾ ਵਾਰਤਾ ਹੈਗੀ ਆ ਅਤੇ ਅੱਤ ਰਾਸ਼ਟਰਵਾਦ ਲੋਕਾਂ ਦੇ ਦ੍ਰਿਸ਼ਟੀਕੋਣ ਨੂੰ ਪ੍ਰਭਾਵਿਤ ਕਰ ਰਿਹਾ ਹੈਗਾ।
ਜੀ ਹੂੰ
ਤੇ ਉਸ ਦੇ ਵਿੱਚ ਜਿਹੜਾ ਫਿਰਕੂ ਆ ਜਾਂਦਾ ਹੈਗਾ ਇੱਕ ਪਾਸਾ, ਤੇ ਜਿਸ ਤਰ੍ਹਾਂ ਕਿ ਸਿੱਧਾ ਹਮਲਾਵਰ ਕੀਤਾ ਗਿਆ ਇੱਕ ਕਮਿਊਨਿਟੀ ਨੂੰ ਰੱਖ ਕੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਵੱਲੋਂ, ਉਹਦੇ ਨਾਲ ਇਹ ਖਾਦਸੇ ਸਗੋਂ ਹੋਰ ਡੂੰਘੇ ਹੋ ਰਹੇ ਆ ਵੀ ਕਿਤੇ ਇਹ ਜਿਹੜਾ ਭਾਰਤ ਦਾ ਹੈਗਾ ਸਾਰਾ ਢਾਂਚਾ ਰਾਜਨੀਤਿਕ, ਇਹ ਕਿਤੇ ਉਹ ਫਾਸੀਵਾਦ ਵੱਲ ਨੂੰ ਤਾਂ ਨਹੀਂ ਵੱਧ ਰਿਹਾ ਹੈਗਾ।
ਹੂੰ ਜੀ।
ਕਿਉਂਕਿ ਜਿਸ ਤਰ੍ਹਾਂ ਦੀਆਂ ਬਾਹਰਲੇ ਮੀਡੀਆ ਚੋਂ ਤੇ ਬਾਹਰਲੇ ਜਿਹੜੇ ਮਾਪਦੰਡ ਹੈਗੇ ਆ, ਗਲੋਬਲ ਇੰਡੈਕਸਿਸ ਹੈਗੇ ਆ, ਉਹਨਾਂ ਵਿੱਚ ਤਾਂ ਪਹਿਲੇ ਹੀ ਇਹ ਕਿਹਾ ਗਿਆ ਹੈਗਾ ਕਿ ਭਾਰਤ ਦੀ ਜਿਹੜੀ ਡੈਮੋਕ੍ਰੇਸੀ ਹੈ ਪ੍ਰੈਜ਼ੈਂਟ ਆਫਟਰ ਟਵੰਟੀ ਫੋਰਟੀਨ, ਇਹ ਇੱਕ ਇਲੈਕਟੋਰਲ ਆਟੋਕ੍ਰੇਸੀ ਬਣ ਚੁੱਕਿਆ ਹੈਗਾ। ਤੇ ਜਿਹੜਾ ਇਹਨਾਂ ਦੀ ਜਿਹੜੀ ਹੈਗੀ ਆ ਇੱਥੇ ਪਾਰਸ਼ਲ ਫਰੀਡਮ ਨੇ ਲੋਕਾਂ ਦੀਆਂ, ਚਾਹੇ ਐਨ ਜੀ ਓਜ਼ ਨੇ, ਚਾਹੇ ਸਿਵਲ ਸੁਸਾਇਟੀ ਹੈਗੀ ਆ ਜਾਂ ਹੋਰ ਕੋਈ ਹਿਊਮਨ ਰਾਈਟਸ ਦੇ ਬੰਦੇ ਨੇ।
ਹੂੰ
ਹੁਣ ਜਿਹੜੀ ਨਵੀਂ ਇੱਕ ਰਿਪੋਰਟ ਆਈ ਹੈਗੀ ਆ ਸੁਖਨੈਬ, ਸਟੇਟ ਹਿਊਮਨ ਰਾਈਟਸ ਦੀ ਰਿਪੋਰਟ ਆਈ ਹੈ, ਯੂ ਐਸ ਏ ਦੇ ਸੈਕਟਰੀ ਆਫ ਸਟੇਟ ਵੱਲੋਂ ਰਿਲੀਜ਼ ਕੀਤੀ ਗਈ ਹੈਗੀ ਆ।
ਜੀ
ਉਹਦੇ ਵਿੱਚ ਇਹਨਾਂ ਨੇ ਭਾਰਤ ਦੇ ਦ੍ਰਿਸ਼ਟੀਕੋਣ ਨੂੰ ਬਹੁਤ ਚੰਗੀ ਤਰ੍ਹਾਂ ਦਰਸਾਇਆ ਹੈਗਾ ਵੀ ਇੱਥੇ ਜਿਹੜਾ ਹੈਗਾ ਬਹੁਤ ਵੱਡੇ ਲੈਵਲ ਤੇ ਵਾਇਲੇਸ਼ਨਸ ਹੋ ਰਹੀਆਂ ਨੇ ਹਿਊਮਨ ਰਾਈਟਸ ਦੀਆਂ, ਐਕਸਟਰਾ ਜੁਡੀਸ਼ੀਅਲ ਕਿਲਿੰਗਸ ਹੋ ਰਹੀਆਂ ਨੇ।
ਹੂੰ
ਵੀਹ ਸੌ ਸੋਲਾਂ ਤੋਂ ਲੈ ਕੇ ਵੀਹ ਸੌ ਬਾਈ ਤੱਕ ਉਹਨਾਂ ਨੇ ਕਿਹਾ ਕਿ ਅੱਠ ਸੌ ਤੇਰਾਂ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਹੋਈਆਂ ਨੇ ਤੇ ਅਠਾਰਾਂ ਸੌ ਸਤਾਈ ਜਿਹੜੇ ਐਨ ਜੀ ਓਸ ਨੇ ਉਹਨਾਂ ਦੇ ਅਕਾਊਂਟ ਬੰਦ ਕੀਤੇ ਗਏ ਹੈਗੇ ਆ, ਵੀ ਉਹ ਕੋਈ ਕਿਸੇ ਤਰ੍ਹਾਂ ਦੀ ਫੋਰਨ ਕੰਟਰੀਬਿਊਸ਼ਨ ਨਹੀਂ ਲੈ ਸਕਦੇ।
ਜੀ ਹੂੰ
ਉਹਨਾਂ ਨੇ ਇਹ ਵੀ ਆਪਣੀ ਰਿਪੋਰਟ ਵਿੱਚ ਇਹ ਗੱਲ ਕਹੀ ਹੈਗੀ ਹੈ ਕਿ ਇੰਡੀਆ ਦੀ ਜਿਹੜੀ ਡੈਮੋਕ੍ਰੇਸੀ ਆ ਉਹ ਸਟੇਬਲ ਨਹੀਂ ਹੈਗੀ। ਦੂਸਰਾ ਉਹਨਾਂ ਨੇ ਵੱਡਾ ਪੁਆਇੰਟ ਇਹ ਉਠਾਇਆ ਹੈਗਾ ਕਿ ਇੰਡੀਆ ਦੇ ਵਿੱਚ ਇਹ ਵੀ ਦ੍ਰਿਸ਼ਟੀਕੋਣ ਬਣ ਰਿਹਾ ਗਵਰਨਮੈਂਟ ਦਾ ਕਿ ਉਹ ਦੂਸਰੇ ਮੁਲਕਾਂ ਵਿੱਚ ਜਾ ਕੇ ਜਿਹੜੇ ਉਹਨਾਂ ਦੇ ਵਿਰੋਧੀ ਆ ਉਹਨਾਂ ਤੇ ਵੀ ਹਮਲਾਵਰਤਾ ਵਾਲਾ ਰੁਖ ਅਖਤਿਆਰ ਕਰ ਰਹੇ ਆ। ਤੇ ਜਿਸ ਤਰ੍ਹਾਂ ਉਹਨਾਂ ਨੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਨੂੰ ਕੋਟ ਕੀਤਾ ਹੈਗਾ, ਕੈਨੇਡੀਅਨ ਪ੍ਰਾਈਮ ਮਿਨਿਸਟਰ ਨੂੰ, ਵੀ ਉਹਨਾਂ ਨੇ ਜਿਸ ਤਰ੍ਹਾਂ ਪਾਰਲੀਮੈਂਟ ਵਿੱਚ ਆਪਣੀ ਸਪੀਚ ਦਿੱਤੀ ਸੀ ਵੀ ਜਿਹੜਾ ਹਰਦੀਪ ਸਿੰਘ ਨਿੱਜਰ ਦਾ ਕਤਲ ਹੈਗਾ ਉਹਦੇ ਵਿੱਚ ਕਿਤੇ ਨਾ ਕਿਤੇ ਜਾ ਕੇ ਇੰਡੀਅਨ ਏਜੰਸੀਜ਼ ਇਨਵੋਲਵਡ ਹੈਗੀਆਂ ਨੇ।
ਜੀ ਜੀ
ਦੂਸਰਾ ਜਿਹੜਾ ਹੈਗਾ, ਇੱਕ ਆਸਟ੍ਰੇਲੀਅਨ ਬ੍ਰੌਡਕਾਸਟਰ ਸੀਗੀ ਇੱਥੇ ਮੀਡੀਆ ਦੀ ਇੰਚਾਰਜ ਸਾਊਥ ਏਸ਼ੀਆ ਦੀ, ਡੀਆਸ, ਉਹਨੂੰ ਵੀ ਨਾ ਵੀਜ਼ਾ ਉਹਦਾ ਐਕਸਟੈਂਡ ਕਰਨ ਤੋਂ ਗਵਰਨਮੈਂਟ ਨੇ ਨਾ ਕਰਤੀ ਤੇ ਉਹਨੂੰ ਚਾ ਅਚਨਚੇਤ ਭਾਰਤ ਨੂੰ ਛੱਡ ਕੇ ਆਸਟ੍ਰੇਲੀਆ ਵਾਪਸ ਜਾਣਾ ਪਿਆ, ਵੀ ਉਹਦੀ ਜਿਹੜੀ ਉਹਦੇ ਵੱਲੋਂ ਪ੍ਰਕਾਸ਼ਿਤ ਜਿਹੜੀਆਂ ਖਬਰਾਂ ਨੇ ਉਹ ਉਹਨਾਂ ਦੇ ਗਵਰਨਮੈਂਟ ਦੇ ਮੁਤਾਬਕ ਨਹੀਂ ਚੱਲ ਰਹੀਆਂ। ਸੋ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਦੇ ਵਿੱਚ ਇਸ ਤਰ੍ਹਾਂ ਦੇ ਖਾਦਸੇ ਪ੍ਰਗਟਾਉਣੇ ਕਿ ਇਹ ਜਿਹੜਾ ਦੇਸ਼ ਦਾ ਹੈਗਾ ਸਾਰਾ ਰਾਜਨੀਤਿਕ ਜਿਹੜਾ ਦ੍ਰਿਸ਼ਟੀਕੋਣ ਆ ਉਹ ਫਾਸੀਵਾਦ ਵੱਲ ਨੂੰ ਵੱਧ ਰਿਹਾ ਹੈਗਾ।
ਜੀ। ਔਰ ਇਹਦੇ ਤੋਂ ਅੱਗੇ ਚੱਲੀਏ ਜੀ ਪੰਜਾਬ ਦੇ ਵੱਲ, ਤੇ ਪੰਜਾਬ ਦੇ ਵਿੱਚ ਭਗਵੰਤ ਮਾਨ ਹੋਰਾਂ ਨੇ ਰੋਡ ਸ਼ੋਅ ਕੱਢਿਆ, ਬਹੁਤ ਸਾਰੀਆਂ ਗੱਲਾਂ ਆਖੀਆਂ ਕਿ ਸ਼ੈਰੀ ਕਲਸੀ ਦੇ ਮਾਮਲੇ 'ਚ ਵੀ ਗੱਲ ਕਰੀਏ ਕਿ ਜੇ ਇਹਨਾਂ ਦੇ ਕੋਲੇ ਤਜਰਬਾ ਤੇ ਮੈਂ ਪਾਸਵਰਡ ਹੈ ਜਿਹੜੇ ਪਾਰਲੀਮੈਂਟ ਦੇ ਇਹਨਾਂ ਨੂੰ ਦੇਵਾਂਗਾ। ਨਾਲ ਉਹ ਕਹੀ ਜਾਂਦੇ ਆ ਸਾਨੂੰ ਤੇਰਾਂ ਬਾਹਾਂ ਦੇ ਦਿਓ, ਤੇਰਾਂ ਬੋਲੀਆਂ ਦੇ ਦਿਓ, ਤੇਰਾਂ ਬੋਲਣ ਵਾਲੇ ਲੋਕ ਦੇ ਦਿਓ। ਤੇ ਜਿਹੜੇ ਪਹਿਲਾਂ ਭੇਜੇ ਹੋਏ ਆ ਜੀ ਉਹ ਕਿਉਂ ਨਹੀਂ ਬੋਲਦੇ? ਉਹ ਵੀ ਤਾਂ ਪੰਜਾਬ ਚੋਂ ਹੀ ਗਏ ਸੀਗੇ, ਜਾਂ ਫਿਰ ਹੁਣ ਦੁਬਾਰਾ ਭੇਜਣ ਦੀ ਲੋੜ ਹੈ? ਸੋ ਇਹ ਸਾਰੀਆਂ ਗੱਲਾਂ ਤੇ ਭਗਵੰਤ ਮਾਨ ਦਾ ਰੋਡ ਸ਼ੋਅ।
ਭਗਵੰਤ ਮਾਨ ਦਾ ਵੈਸੇ road show according to media, ਜਿਹੜਾ ਅੱਜ ਦਾ ਮੀਡੀਆ ਰਿਪੋਰਟਸ ਹੈਗੀਆਂ ਨੇ, ਉਹ ਇੱਕ ਤਰ੍ਹਾਂ ਨਾਲ ਫਲੌਪ ਸ਼ੋਅ ਰਿਹਾ ਹੈਗਾ, ਕਿਉਂਕਿ ਇਹ ਵਨ ਮੈਨ ਆਰਮੀ ਹੈਗੀ ਆ, ਨਾ ਇਹਦਾ ਕੋਈ ਹੋਰ ਕਿਸੇ ਤਰ੍ਹਾਂ ਦਾ ਨਾ ਕਿਸੇ ਨੂੰ ਮੌਕਾ ਦਿੱਤਾ ਜਾ ਰਿਹਾ ਬੋਲਣ ਦਾ ਤੇ ਨਾ ਹੀ ਕੋਈ ਬੋਲਦਾ ਹੈਗਾ। ਚਾਹੇ ਇਕਾਨਵੇਂ ਇਹਨਾਂ ਦੇ ਐਮ ਐਲ ਏ ਨੇ, ਬਾਕੀ ਇਹਨਾਂ ਦੇ ਮਿਨਿਸਟਰਸ ਨੇ ਸਾਰੇ, ਮਤਲਬ ਕਿ ਇੱਕੋ ਇੱਕ ਇਹਨਾਂ ਦਾ ਐਮ ਐਲ ਏ ਬੋਲ ਰਿਹਾ, ਕੁੰਵਰ ਵਿਜੇ ਪ੍ਰਤਾਪ ਸਿੰਘ, ਤੇ ਉਹਨੇ ਬਾਰ-ਬਾਰ ਇਸ ਸਰਕਾਰ ਦਾ ਚਿਹਰਾ ਨੰਗਾ ਕੀਤਾ ਹੈਗਾ ਵੀ ਇਹਨਾਂ ਦਾ ਜਿਹੜੇ ਇਹਨਾਂ ਨੇ ਦਾਅਵੇ ਕਰਕੇ ਆਏ ਸੀ, ਗਰੰਟੀਆਂ ਦੇ ਕੇ ਆਏ ਸੀਗੇ।
ਜੀ
ਸਭ ਤੋਂ ਵੱਡਾ ਤਾਂ ਜਿਹੜਾ ਕੱਲ੍ਹ ਭਗਵੰਤ ਮਾਨ ਚੀਫ ਮਿਨਿਸਟਰ ਨੇ ਇਹ ਆਪਣੇ ਵੱਲੋਂ ਇਜ਼ਹਾਰ ਕੀਤਾ ਕਿ ਅਸੀਂ ਕਿਸੇ ਵੀ ਕੀਮਤ ਵਿੱਚ ਮਿਨੀਮਮ ਸਪੋਰਟ ਪ੍ਰਾਈਸ ਨਹੀਂ ਦੇ ਸਕਦੇ, ਐਮ ਐਸ ਪੀ, ਇਹ ਇੱਕ ਇਹਨਾਂ ਦਾ ਬਹੁਤ ਵੱਡਾ ਬਿਆਨ ਸੀਗਾ ਜਿਹਦੇ ਤੇ ਬਹੁਤ ਤਿੱਖਾ ਪ੍ਰਤੀਕਰਮ ਹੋਇਆ ਹੈਗਾ ਸਿਆਸੀ ਪਾਰਟੀਆਂ ਵੱਲੋਂ ਵੀ ਤੇ ਕਿਸਾਨ ਜਥੇਬੰਦੀਆਂ ਵੱਲੋਂ ਵੀ, ਕਿਉਂਕਿ ਇਹਨਾਂ ਵੱਲੋਂ ਪਹਿਲੇ ਇਹੀ ਦਾਅਵੇ ਕੀਤੇ ਗਏ ਸੀ ਜਿਹੜੇ ਔਨ ਰਿਕਾਰਡ ਨੇ ਕਿ ਅਸੀਂ ਜਦੋਂ ਸਾਡੀ ਸਰਕਾਰ ਬਣੀ ਤਾਂ ਅਸੀਂ ਚੁਟਕੀਆਂ ਦੇ ਵਿੱਚ ਹੀ ਸਾਰੀ ਐਮਐਸਪੀ ਸਾਰੀਆਂ ਕ੍ਰੌਪਸ ਤੇ ਦੇਵਾਂਗੇ, ਖਾਸ ਕਰਕੇ ਇਹਨਾਂ ਦੀ ਇੱਕ ਮਿਨਿਸਟਰ ਵੱਲੋਂ।
ਜੀ
ਉਹ ਈਵਨ ਭਗਵੰਤ ਮਾਨ ਚੀਫ ਮਿਨਿਸਟਰ ਦੀਆਂ ਵੀ ਰਿਕਾਰਡਡ ਸਪੀਚਿਸ ਨੇ ਜਿਹਦੇ 'ਚ ਇਹਨਾਂ ਨੇ ਬਾਰ-ਬਾਰ ਇਹ ਜ਼ਿਕਰ ਕੀਤਾ ਸੀ। ਤੇ ਦੂਸਰੇ ਜਿਹੜੇ ਇਹਨਾਂ ਨੇ ਵੱਡੇ ਵੱਡੇ ਦਾਅਵੇ ਕੀਤੇ ਸੀ, ਵਿੱਚ ਇਹਨਾਂ ਦੇ ਸੁਪਰੀਮੋ ਨੇ ਦਾਅਵੇ ਕੀਤੇ ਸੀਗੇ ਜਿਹੜੇ ਕਿ ਹੁਣ ਕਰਪਸ਼ਨ ਦੇ ਕੇਸ ਵਿੱਚ ਫਸੇ ਹੋਏ ਆ ਦਿੱਲੀ ਦੇ ਵਿੱਚ। ਤੇ ਕੱਲ੍ਹ ਵੀ ਜਿਹੜੀ ਈਡੀ ਨੇ ਆਪਣੀ ਰਿਪੋਰਟ ਪੇਸ਼ ਕੀਤੀ ਹੈਗੀ, ਉਹਦੇ 'ਚ ਉਹਨਾਂ ਨੂੰ ਮੁੱਖ ਸਾਜ਼ਿਸ਼ ਕਰਤਾ ਉਹਨਾਂ ਨੇ ਕਰਾਰ ਦਿੱਤਾ ਹੈਗਾ। ਉਹਨਾਂ ਨੇ ਹਾਈ ਕੋਰਟ 'ਚ ਆਪਣੀ ਇੱਕ ਰਿਪੋਰਟ ਦਿੱਤੀ ਹੈਗੀ ਹੈ, ਜਦ ਕਿ ਇਹ ਆਪਣੇ ਵੱਲੋਂ ਦਾਅਵਾ ਕਰ ਰਹੇ ਕਿ ਅਸੀਂ ਕੱਟੜ ਮਤਲਬ ਕਿ ਹੈਗੇ ਆ ਇਮਾਨਦਾਰ। ਇਹਦਾ ਜਿਹੜਾ ਹੈਗਾ ਹੁਣ ਦ੍ਰਿਸ਼ਟੀਕੋਣ ਬਣ ਰਿਹਾ ਪੰਜਾਬ ਵਿੱਚ, ਇਹ ਬਣ ਰਿਹਾ ਹੈਗਾ ਕਿ ਇੱਕ ਇਹ ਨਹੀਂ ਆਪਾਂ ਨੂੰ ਕਲੈਰਿਟੀ ਆ ਰਹੀ ਕਿ ਕੀ ਆਪ ਤੇ ਕਾਂਗਰਸ ਇਕੱਠੇ ਚੋਣ ਲੜ ਰਹੇ ਆ ਜਾਂ ਮਿਲੀ ਭੁਗਤ ਨਾਲ ਚੋਣ ਲੜ ਰਹੇ ਪੰਜਾਬ 'ਚ ਵੀ, ਕਿਉਂਕਿ ਬਾਹਰ ਇਹਨਾਂ ਦਾ ਚਾਹੇ ਚੰਡੀਗੜ੍ਹ ਹੈਗਾ ਤੇ ਚਾਹੇ ਹੋਰ ਹੈਗਾ, ਉੱਥੇ ਇਹਨਾਂ ਦਾ ਸਾਰਿਆਂ ਦਾ ਰਲੇਵਾਂ ਹੈਗਾ। ਸੋ ਇਸ ਕਰਕੇ ਵੀ ਕਿਤੇ ਇੱਥੇ ਫਰੈਂਡਲੀ ਮੈਚ ਤਾਂ ਨਹੀਂ ਖੇਡਦੇ ਪੰਜਾਬ ਦੇ ਵਿੱਚ, ਪਰ ਆਪਸ 'ਚ ਇਹ ਇੱਕ ਦੂਜੇ ਪ੍ਰਤੀ ਬਹੁਤ ਤਿੱਖੀ ਸ਼ਬਦਾਵਲੀ ਵਰਤ ਰਹੇ ਹੈਗੇ ਆ। ਅਕਾਲੀ ਦਲ ਆਪਣਾ ਅੰਦਰੂਨੀ ਘੋਲ ਲੜ ਲੜ ਰਿਹਾ ਹੈਗਾ, ਆਪਣੀ ਜ਼ਮੀਨ ਤਲਾਸ਼ ਰਿਹਾ ਹੈਗਾ। ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਆਪਣੀ ਇੱਕ ਇਸ ਤਰ੍ਹਾਂ ਦੇ ਸਪੇਅਰ ਤੇ ਲੱਗੀ ਹੋਈ ਆ ਕਿ ਉਹ ਦੂਸਰੀਆਂ ਪਾਰਟੀਆਂ ਵਿੱਚੋਂ ਚੱਕ ਚੱਕ ਕੇ ਬੰਦੇ ਆਪਣੇ 'ਚ ਸ਼ਾਮਲ ਕਰ ਰਹੇ ਹੈਗੇ, ਜਿਹਦੇ ਕਰਕੇ ਜਿਹੜਾ ਅਸਲ ਬੀਜੇਪੀ ਦਾ ਕੈਡਰ ਹੈਗਾ ਉਹ ਉਸ ਤੋਂ ਖੁਸ਼ ਨਹੀਂ ਹੈਗਾ, ਕਿਉਂਕਿ ਉਹ ਕਿਤੇ ਵੀ ਅਸ਼ਵਨੀ ਸ਼ਰਮੇ ਹੁਣੀ ਜਾਂ ਜਿਹੜੇ ਪੁਰਾਣੇ ਆਰ ਐਸ ਐਸ ਤੋਂ ਆਏ ਹੋਏ ਭਾਰਤੀ ਜਨਤਾ ਪਾਰਟੀ 'ਚ, ਉਹ ਕਿਤੇ ਵੀ ਪੋਲੀਟੀਕਲ ਸੀਨ ਤੇ ਦਿਖਾਈ ਨਹੀਂ ਦੇ ਰਹੇ।
ਜੀ
ਸੋ ਕੁੱਲ ਮਿਲਾ ਕੇ ਜਿਹੜਾ ਪੰਜਾਬ ਦਾ ਦ੍ਰਿਸ਼ਟੀਕੋਣ ਆ ਨਾ, ਇਹਦੇ ਵਿੱਚ ਕਨਫਿਊਜ਼ਨ ਬਹੁਤ ਆ।
ਜੀ
ਤੇ ਸਾਰਿਆਂ ਨਾਲੋਂ ਵੱਡੀ ਜਿਹੜੀ ਗੱਲ ਆ ਸੁਖਨੈਬ, ਕਿ ਕਿਸੇ ਵੀ ਪੋਲੀਟੀਕਲ ਪਾਰਟੀ ਵੱਲੋਂ ਪੰਜਾਬ ਦਾ ਮੁੱਦਾ ਨਹੀਂ ਉਭਾਰਿਆ ਜਾ ਰਿਹਾ। ਕੋਈ ਵੀ ਮੁੱਦਾ ਲੈ ਲਓ ਤੁਸੀਂ, ਚਾਹੇ ਤੁਸੀਂ ਚੰਡੀਗੜ੍ਹ ਦਾ ਮੁੱਦਾ ਲੈ ਲਓ, ਚਾਹੇ ਡੈਮ ਸੇਫਟੀ ਐਕਟ ਦਾ ਮੁੱਦਾ ਲੈ ਲਓ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵਿੱਚ ਰੈਪਰੈਜ਼ੈਂਟੇਸ਼ਨ, ਚੰਡੀਗੜ੍ਹ ਵਿੱਚ ਜਿਹੜੀ ਸੱਠ ਚਾਲੀ ਦੀ ਅਨੁਪਾਤ ਸੀ ਉਹਦਾ ਮਿਸਿੰਗ ਹੋਣਾ, ਤੇ ਇਸੇ ਤਰ੍ਹਾਂ ਜਿਹੜਾ ਹੈਗਾ ਸ਼ਾਨਨ ਹਾਈਡਰੋ ਪਾਵਰ ਪ੍ਰੋਜੈਕਟ ਜਿਹੜਾ ਮੰਡੀ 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 ਡਿਸਟ੍ਰਿਕਟ ਵਿੱਚ ਹੈਗਾ ਜੋਗਿੰਦਰ ਨਗਰ ਦੇ ਵਿੱਚ, ਉਹਦੇ ਬਾਰੇ ਕਿਉਂ ਸਰਕਾਰ, ਪੰਜਾਬ ਸਰਕਾਰ ਨੂੰ ਅੱਜ ਸੁਪਰੀਮ ਕੋਰਟ ਵਿੱਚ ਜਾ ਕੇ ਲੜਨਾ ਪੈ ਰਿਹਾ ਹੈਗਾ ਤਾਂ ਕਿ ਉਹਦੇ ਤੇ ਪੰਜਾਬ ਦਾ ਹੱਕ ਬਣਿਆ ਰਵੇ।
ਜੀ
ਕੋਈ ਵੀ ਮਤਲਬ ਕਿ ਤੁਸੀਂ ਲੈ ਲਓ, ਜੇ ਸਿੱਖਾਂ ਦੇ ਇਸ਼ੂਜ਼ ਨੇ ਸਿੱਖ ਕੌਮ ਦੇ, ਚਾਹੇ ਸਾਡੀ ਆਇਡੈਂਟੀਟੀ ਦਾ ਇਸ਼ੂ ਹੈਗਾ ਵੀ ਸਾਡੀ ਵੱਖਰੀ ਆਇਡੈਂਟੀਟੀ ਕਿਉਂ ਨਹੀਂ ਮੰਨੀ ਜਾ ਰਹੀ ਹੁਣ ਛਿਹੱਤਰ ਸਾਲਾਂ ਬਾਅਦ ਵੀ, ਉਹ ਕੋਈ ਇਸ਼ੂ ਵੀ ਜਿਹੜਾ ਹੈਗਾ ਕਿਸੇ ਵੀ ਪੋਲੀਟੀਕਲ ਡਿਸਕੋਰਸ ਦਾ ਹਿੱਸਾ ਨਹੀਂ ਹੈਗਾ।
ਜੀ ਜੀ ਤੇ ਫਿਰ ਗਿੱਲ ਸਾਹਿਬ, ਕਿਹਦੇ ਤੋਂ ਉਮੀਦ ਕਰ ਸਕਦੇ ਹਾਂ? ਆਮ ਆਦਮੀ ਪਾਰਟੀ ਨੈਸ਼ਨਲ ਪੱਧਰ ਦੀ ਪਾਰਟੀ ਹੈ, ਇਹਨਾਂ ਨੇ ਉਹੀ ਮੁੱਦੇ ਚੱਕਣੇ ਆ ਜਿਹੜੇ ਹੋਰ ਥਾਵਾਂ ਤੇ ਫਾਇਦਾ ਦੇਣ। ਚੰਡੀਗੜ੍ਹ ਦਾ ਮੁੱਦਾ ਆਮ ਆਦਮੀ ਪਾਰਟੀ ਕਦੇ ਨਹੀਂ ਚੱਕੂ। ਕਾਂਗਰਸ ਵੀ ਉਹੋ ਜਿਹਾ ਕੁਛ ਹੀ ਕਰਦੀ ਹੈ ਤੇ ਬੀਜੇਪੀ ਵੀ ਨੈਸ਼ਨਲ ਪੱਧਰ ਦੀ ਪਾਰਟੀ ਹੈ। ਰਹਿੰਦਾ ਖੂੰਹਦਾ ਅਕਾਲੀ ਦਲ ਨੂੰ ਦੇਖ ਲਈਏ ਤਾਂ ਉਹਨਾਂ ਦਾ ਸਟੈਂਡ ਵੀ ਹੈ ਕਦੇ ਕੋਈ ਤੇ ਕਦੇ ਕੋਈ, ਧਾਰਾ ਤਿੰਨ ਸੌ ਸੱਤਰ ਦੇ ਹੱਕ ਦੇ ਵਿੱਚ ਊਂ ਸੂਬਿਆਂ ਨੂੰ ਵੱਧ ਅਧਿਕਾਰ ਦੇਣ ਦੀਆਂ ਗੱਲਾਂ ਕਰਦੇ ਰਹਿੰਦੇ ਨੇ। ਪਰ ਜੇ ਅਸੀਂ ਦੁਬਾਰਾ ਮੁੜ ਕੇ ਦੇਖਦੇ ਹਾਂ ਤਾਂ ਅਕਾਲੀ ਦਲ ਕਿੱਥੇ ਖੜਾ ਹੈ, ਉਹ ਪੰਥਕ ਮੁੱਦਿਆਂ 'ਚੋਂ ਕਿਉਂ ਗਾਇਬ ਹੈ? ਹਲਕਾ ਖਡੂਰ ਸਾਹਿਬ ਦੀ ਜੇ ਗੱਲ ਕਰਨੀ ਹੋਵੇ ਤਾਂ ਉੱਥੇ ਹੁਣ ਚਰਚਾ ਤਾਂ ਚੱਲ ਰਹੀ ਹੈ ਕਿ ਪੰਥਕ ਹਲਕਾ ਹੈ, ਅੰਮ੍ਰਿਤਪਾਲ ਸਿੰਘ ਖੜੇ ਹੋਣਗੇ। ਪਰ ਦੂਜੇ ਪਾਸੇ ਇਹ ਵੀ ਸਵਾਲ ਹੈ ਕਿ ਜਦੋਂ ਸੰਗਰੂਰ ਵਾਲੀ ਜਿਮਨੀ ਚੋਣ ਆਈ ਤਾਂ ਅਕਾਲੀ ਦਲ ਨੇ ਜਿਹੜੇ ਰਾਜੋਆਣਾ ਉਹਨਾਂ ਦੀ ਭੈਣ ਨੂੰ ਟਿਕਟ ਦਿੱਤੀ। ਹੁਣ ਜਦੋਂ ਲੋਕ ਸਭਾ ਦੀਆਂ ਚੋਣਾਂ ਨੇ ਤਾਂ ਉੱਥੋਂ ਜਿਹੜੀਆਂ ਪਿਛਲੇ ਸਾਲ ਵੀਹ ਵੀਹ ਪੁਆਇੰਟ ਇਕਵੰਜਾ ਪਰਸੈਂਟ ਵੋਟਾਂ ਲੈ ਗਏ ਸੀ ਬੀਬੀ ਖਾਲੜਾ, ਉਹੇ ਜਿਹੇ ਉਮੀਦਵਾਰ ਕਿਉਂ ਨਹੀਂ ਬਣਾਏ ਜਾ ਰਹੇ? ਇਹ ਇਹ ਵੱਡਾ ਮੁੱਦਾ ਹੈ ਜੀ।
ਅਸਲ 'ਚ ਨਾ ਜਿਹੜੀ ਪੰਜਾਬ ਦੀ ਸੁਖਨੈਬ ਤਸਵੀਰ ਆ ਨਾ ਇਸ ਟਾਈਮ ਤੇ, ਇਹ ਭਾਰਤ ਦੀ ਵੀ ਤਸਵੀਰ ਹੈਗੀ ਆ। ਕੌਣ ਕਹਿੰਦਾ ਤਸਵੀਰ ਬਦਲੀ ਆ, ਕਾਸ਼ਨੀ ਬਰੂਹਾਂ ਅੰਦਰ ਵਕਤ ਨੇ ਤਸਵੀਰ ਬਦਲੀ ਆ। ਉਹੀ ਕੁਰਸੀ, ਉਹੀ ਹੁਕਮਰਾਨ, ਬਸ ਵਾਅਦਿਆਂ ਤੇ ਮਨੋਰਥਾਂ ਦੀ ਤਫਸੀਲ ਬਦਲੀ ਆ। ਹੱਕ ਸੱਚ ਨਿਆਂ, ਹੱਕ ਸੱਚ ਨਿਆਂ, ਖੁਸ਼ਹਾਲੀ ਤੇ ਰੁਜ਼ਗਾਰ ਦੇ ਖਾਖੇ ਖਾਲੀ ਨੇ, ਬਸ ਸਮਾਜਿਕ ਦੁਸ਼ਵਾਰੀਆਂ ਨੇ ਤਰਕੀਬ ਬਦਲੀ ਆ। ਮਤਲਬ ਕਿ ਆਹ ਸਾਡਾ ਦ੍ਰਿਸ਼ ਹੈਗਾ, ਇਹ ਮੈਂ ਤੁਹਾਡੇ ਦੋ ਦਿਨ ਪਹਿਲੇ ਹੀ ਲਿਖਿਆ ਆ। ਮਤਲਬ ਇਸ ਚੀਜ਼ ਦਾ ਜਿਹੜਾ ਹੈਗਾ ਨਾ ਅਕਾਲੀ ਦਲ ਦਾ, ਮੇਰਾ ਖਿਆਲ ਉਹਨਾਂ ਦਾ ਨੈਤਿਕ ਫਰਜ਼ ਬਣਦਾ ਸੀਗਾ, ਕਿਉਂਕਿ ਸਰਦਾਰ ਜਸਵੰਤ ਸਿੰਘ ਖਾਲੜਾ, ਜਿਨ੍ਹਾਂ ਦਾ ਅੱਜ ਤੱਕ ਆਪਾਂ ਨੂੰ ਸਰੀਰ ਨਹੀਂ ਮਿਲਿਆ ਗਾ, ਉਹਨਾਂ ਨੇ ਉਹ ਅਕਾਲੀ ਦਲ ਦੇ ਹਿਊਮਨ ਰਾਈਟ ਸੈੱਲ ਦੇ ਪ੍ਰਧਾਨ ਸੀਗੇ ਤੇ ਉਹਨਾਂ ਨੇ ਪਿਛਲੀ ਵਾਰੀ ਵੀ ਜਦੋਂ ਬੀਬੀ ਖਾਲੜਾ ਨੇ ਉੱਥੋਂ ਚੋਣ ਲੜੀ ਆ ਖਡੂਰ ਸਾਹਿਬ ਤੋਂ ਟਵੰਟੀ ਨਾਈਨਟੀਨ ਦੇ ਵਿੱਚ, ਤਾਂ ਉਹ ਜਿਸ ਤਰ੍ਹਾਂ ਤੁਸੀਂ ਦੱਸਦੇ ਆ ਵੀਹ ਪਰਸੈਂਟ ਤੋਂ ਉੱਤੇ ਵੋਟ ਸ਼ੇਅਰ ਲੈ ਗਏ ਸੀਗੇ ਤੇ ਉਹਨਾਂ ਨੂੰ ਬੜੀ ਸਨਮਾਨਜਨਕ ਤਰੀਕੇ ਨਾਲ ਉਹਨਾਂ ਨੇ ਆਪਣੀ ਲੜਾਈ ਲੜੀ ਸੀ ਵੋਟਾਂ ਦੇ ਵਿੱਚ। ਪਰ ਹੁਣ ਉਹਨਾਂ ਦਾ ਨਾਮ ਮਿਸਿੰਗ ਹੈਗਾ ਅਕਾਲੀ ਦਲ ਦੀ ਲਿਸਟ ਵਿੱਚੋਂ, ਜਿਹੜੇ ਇਹਨਾਂ ਦੇ ਸੰਭਾਵੀ ਕੈਂਡੀਡੇਟਸ ਹੋ ਸਕਦੇ ਨੇ। ਮੇਰੇ ਖਿਆਲ ਨਾਲ ਤਾਂ ਜੇ ਅਕਾਲੀ ਦਲ ਜਿਸ ਤਰ੍ਹਾਂ ਹੁਣ ਦਾਅਵਾ ਕਰ ਰਿਹਾ ਕਿ ਅਸੀਂ ਪੰਥਕ ਸਫਾਂ ਵਿੱਚ ਵਾਪਸ ਆ ਰਹੇ ਹੈਗੇ ਹਾਂ ਤੇ ਅਸੀਂ ਪੰਥਕ ਮੁੱਦੇ ਉਭਾਰਾਂਗੇ, ਤਾਂ ਇਹਨਾਂ ਨੂੰ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਆਪਣਾ ਕੈਂਡੀਡੇਟ ਬਣਾਉਣਾ ਚਾਹੀਦਾ ਹੈਗਾ ਉਹਨਾਂ, ਤਾਂ ਕਿ ਉਹਨਾਂ ਪ੍ਰਤੀ ਆਪਣਾ ਪੰਜਾਬ ਦਾ ਜੋ ਦਰਦ ਉਹਨਾਂ ਦੇ ਵਿੱਚ ਸਮਾਇਆ ਹੋਇਆ ਉਸ ਪਰਿਵਾਰ ਦੇ ਨਾਲ, ਉਹ ਕਿਤੇ ਨਾ ਕਿਤੇ ਜਾ ਕੇ ਪਾਰਲੀਮੈਂਟ ਵਿੱਚ ਉਜਾਗਰ ਹੋ ਸਕੇ। ਮਤਲਬ ਇਹ ਚੀਜ਼ਾਂ ਜਿਹੜੀਆਂ ਨੇ ਅਕਾਲੀ ਦਲ ਦਾ, ਪਰ ਤੁਸੀਂ ਦੇਖ ਰਹੇ ਆ ਕਿ ਅਕਾਲੀ ਦਲ ਦੇ ਵਿੱਚੋਂ ਕੱਲ੍ਹ ਵੀ ਲੁਧਿਆਣੇ ਵਿੱਚੋਂ ਇਹਨਾਂ ਦੇ ਕਈ ਪ੍ਰਮੁੱਖ ਲੀਡਰ ਜਿਹੜੇ ਹੈਗੇ ਆ ਉਹ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਏ ਆ। ਈਵਨ ਕਿ ਤੁਹਾਡੇ ਇਲਾਕੇ ਵੱਲੋਂ ਮੁਕਤਸਰ ਚੋਂ ਭਾਈਆਂ ਦਾ ਪਰਿਵਾਰ ਜਿਹੜੇ ਹੈਗੇ ਨੇ, ਭਾਈ ਸ਼ਮਿੰਦਰ ਸਿੰਘ ਹੁਣਾਂ ਦੇ ਪਰਿਵਾਰ, ਜਿਹੜੇ ਕਿ ਨੂੰ ਮਤਲਬ ਕਿ ਪੁਰਾਣੇ ਅਕਾਲੀ ਸਫਾਂ ਚੋਂ ਸੀਗੇ, ਉਹ ਵੀ ਕੱਲ੍ਹ ਭਾਰਤੀ ਜਨਤਾ ਪਾਰਟੀ 'ਚ ਉਹਨਾਂ ਦੇ ਵਿੱਚੋਂ ਵੀ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਨੇ।
ਜੀ
ਦੂਜੇ ਪਾਸੇ ਅਕਾਲੀ ਦਲ ਇਹ ਡਿਸਾਈਡ ਨਹੀਂ ਕਰ ਸਕਿਆ ਹਜੇ ਤੱਕ ਕਿ ਖਡੂਰ ਸਾਹਿਬ, ਕਿਉਂਕਿ ਉੱਥੇ ਹੋਰ ਵੀ ਨਾਂ ਉੱਠ ਰਹੇ ਹੈਗੇ ਆ ਵੀ ਉਹਨਾਂ ਨੂੰ ਕੈਂਡੀਡੇਟ ਬਣਾਇਆ ਜਾ ਸਕਦਾ ਇੰਡੀਪੈਂਡੈਂਟ ਜਾਂ ਅਕਾਲੀ ਦਲ ਦੀ ਸਪੋਰਟ ਦੇ ਨਾਲ। ਪਰ ਮੇਰੇ ਖਿਆਲ ਨਾਲ ਜੇ ਸਭ ਨਾਲੋਂ ਕੋਈ ਇਹਨਾਂ ਨੇ ਸਹੀ ਡਿਸੀਜਨ ਅੱਜ ਲੈਣਾ ਹੈਗਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਤਾਂ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਉੱਥੋਂ ਆਪਣਾ ਅਕਾਲੀ ਦਲ ਦਾ ਕੈਂਡੀਡੇਟ ਬਣਾਉਣਾ ਚਾਹੀਦਾ।
ਜੀ ਗਿੱਲ ਸਾਹਿਬ, ਪੰਜਾਬ ਦੇ ਮਸਲੇ ਸਾਹਮਣੇ ਨੇ ਔਰ ਨਾਲ ਨਾਲ ਇੱਕ ਵੱਡੀ ਚਰਚਾ ਹੈ, ਉਹ ਹੈ ਸਿੱਧੂ Moosewala. ਕਹਿੰਦੇ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਇਲੈਕਸ਼ਨ ਲੜ ਸਕਦੇ ਆ, ਲੜਨ ਲਈ ਜ਼ੋਰ ਪਾਇਆ ਜਾ ਰਿਹਾ ਸਮਰਥਕਾਂ ਦੇ ਵੱਲੋਂ, ਤੇ ਇੱਕ ਸਿੱਧੂ ਦੇ ਉੱਤੇ B B C ਦੇ ਵੱਲੋਂ ਡਾਕੂਮੈਂਟਰੀ ਬਣਾਈ ਜਾ ਰਹੀ ਹੈ ਤੇ ਉਸ ਤੇ ਵੀ ਅੜਿੱਕੇ ਲਾਏ ਜਾ ਰਹੇ ਆ।
B B C ਨਾ ਇੱਕ ਡਾਕੂਮੈਂਟਰੀ ਤਿਆਰ ਕਰ ਰਿਹਾ, ਜੋ ਮੈਨੂੰ ਕਿਸੇ ਤੋਂ ਇਨਫੋਰਮੇਸ਼ਨ ਮਿਲੀ ਹੈਗੀ ਆ, ਤੇ ਉਹ Moosewala ਮਰਡਰ ਕੇਸ ਦੀ ਬਣਾ ਰਹੇ ਹੈਗੇ ਆ। ਹੁਣ ਉਹ ਕਿੰਨੀ ਕੁ ਚਰਚਿਤ ਹੋਊਗੀ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੂਗਾ ਜਦੋਂ ਉਹ ਰਿਲੀਜ਼ ਕਰਨਗੇ। ਹਜੇ ਉਹ ਅਲੱਗ-ਅਲੱਗ ਕਾਰਨਰਸ ਤੋਂ ਇੰਟਰਵਿਊਜ਼ ਕਰ ਰਹੇ ਹੈਗੇ ਆ ਤੇ ਉਹਦਾ ਜਿਹੜਾ ਹੈਗਾ ਅੰਦਰੂਨੀ ਪੱਖ ਜਿਹੜੇ ਹੈਗੇ ਨੇ ਉਸ ਕੇਸ ਦੇ ਨਾਲ ਜੁੜੇ ਹੋਏ, ਉਹਨਾਂ ਨੂੰ ਉਹ ਬਰੀਕੀ ਨਾਲ ਜਾਂਚ ਕਰਕੇ ਇੱਕ ਬੜੀ ਇਨਵੈਸਟੀਗੇਟਿਵ ਰਿਪੋਰਟ ਤਿਆਰ ਕਰ ਰਹੇ ਹੈਗੇ ਆ। ਉਹਦਾ ਹੁਣ ਦੇਖਦੇ ਹਾਂ। ਦੂਸਰੇ ਪਾਸੇ ਜਿਸ ਤਰ੍ਹਾਂ ਸਰਦਾਰ ਬਲਕੌਰ ਸਿੰਘ ਦਾ ਨਾਂ ਉਭਾਰਿਆ ਜਾ ਰਿਹਾ ਵੀ ਇਹ ਇੰਡੀਪੈਂਡੈਂਟ ਕੈਂਡੀਡੇਟ ਲੜਨਗੇ ਬਠਿੰਡੇ ਤੋਂ, ਇਹ ਹੁਣ ਆਉਣ ਵਾਲਾ ਸਮਾਂ ਦੱਸੂਗਾ ਵੀ ਇਹ ਚੋਣ ਲੜਦੇ ਆ ਕਿ ਨਹੀਂ ਲੜਦੇ। ਪਰ ਮੇਰੇ ਖਿਆਲ ਨਾਲ ਜੇ ਇਹਨਾਂ ਨੂੰ ਚੋਣ ਲੜਨੀ ਚਾਹੀਦੀ ਸੀ ਤਾਂ ਇਹਨਾਂ ਨੂੰ ਸੰਗਰੂਰ ਬਾਈ ਇਲੈਕਸ਼ਨ ਲੜਨੀ ਚਾਹੀਦੀ ਸੀ, ਜਦੋਂ ਇਮੀਡੀਏਟਲੀ ਆਫਟਰ ਦਾ ਕਤਲ ਜਦੋਂ ਹੋਇਆ ਹੈਗਾ Moosewala ਦਾ, ਉਹ ਜ਼ਿਆਦਾ ਇਹਨਾਂ ਨੂੰ ਇੱਕ ਸਾਰਥਕ ਬਣ ਸਕਦੀ ਸੀ। ਹੁਣ ਉਸ ਤਰ੍ਹਾਂ ਦੀ ਹਵਾ ਬਣਨੀ ਜਾਂ ਉਸ ਤਰ੍ਹਾਂ ਦਾ ਇਹਨਾਂ ਨੂੰ ਸਮਰਥਨ ਮਿਲਣ ਵਿੱਚ ਔਖਾਈ ਹੋ ਸਕਦੀ ਹੈ। ਪਰ ਆਪਾਂ ਆਪਣੇ ਵੱਲੋਂ ਪੂਰੀਆਂ ਸ਼ੁਭ ਕਾਮਨਾਵਾਂ ਦਿੰਦੇ ਹਾਂ ਵੀ ਜੇ ਇਹਨਾਂ ਨੇ ਚੋਣ ਲੜਨੀ ਹੈਗੀ ਆ ਤਾਂ ਇਹਨਾਂ ਨੂੰ ਜ਼ਰੂਰ ਆਉਣਾ ਚਾਹੀਦਾ ਹੈਗਾ ਦ੍ਰਿਸ਼ ਦੇ ਵਿੱਚ, ਤੇ ਜਾਂ ਇਹ ਸਥਿਤੀ ਨੂੰ ਕਲੀਅਰ ਕਰਨਾ ਚਾਹੀਦਾ ਵੀ ਵਾਕਈ ਚੋਣ ਇਹਨਾਂ ਨੇ ਲੜਨੀ ਹੈ ਕਿ ਨਹੀਂ ਲੜਨੀ, ਕਿਉਂਕਿ ਇਹਨਾਂ ਵੱਲੋਂ ਕੋਈ ਹਜੇ ਤੱਕ ਖੰਡਨ ਨਹੀਂ ਆਇਆ ਇਸ ਖਬਰਾਂ ਦਾ।
ਜੀ, ਅਸੀਂ ਪੰਜਾਬ ਦੇ ਨਾਲ ਜੁੜੇ ਹਾਂ ਜੀ, ਗੱਲਾਂ ਕਰ ਰਹੇ ਹਾਂ Bold Voice ਪ੍ਰੋਗਰਾਮ ਦੇ ਜ਼ਰੀਏ, ਤੁਸੀਂ ਸਾਡੇ ਨਾਲ ਜੁੜੇ ਰਹੋ। ਤੇ ਗਿੱਲ ਸਾਹਿਬ, ਗੱਲ ਕਰ ਲਈਏ ਅਰਵਿੰਦ ਕੇਜਰੀਵਾਲ ਹੋਰਾਂ ਦੀ, ਖੁਦ ਜੇਲ੍ਹ 'ਚ ਹੈ, ਤਿਹਾੜ ਜੇਲ੍ਹ ਦੀ ਜਦੋਂ ਗੱਲ ਆਉਂਦੀ ਹੈ, ਸੰਜੇ ਸਿੰਘ ਹੋਰਾਂ ਨੇ ਕੱਲ ਮੀਡੀਆ ਦੇ ਸਾਹਮਣੇ ਆਖਿਆ ਕਿ ਜੀ ਜੇਲ੍ਹ 'ਚ ਦੋ ਗੁੱਟਾਂ ਦੀ ਲੜਾਈ ਹੋਈ ਹੈ, ਅਰਵਿੰਦ ਕੇਜਰੀਵਾਲ ਦੀ ਜਾਨ ਨੂੰ ਖਤਰਾ ਹੈ। ਤੇ ਸਵਾਲ ਇੱਕ ਹੋਰ ਚੱਲ ਪਿਆ ਕਿ ਨਾਲੇ ਕਹਿੰਦੇ ਆ ਜੀ ਜੇਲ੍ਹਾਂ ਜਿਹੜੀਆਂ ਉਹ ਦਿੱਲੀ ਪ੍ਰਸ਼ਾਸਨ ਦੇ ਅਧੀਨ ਆਉਂਦੀਆਂ, ਜੇ ਉੱਥੇ ਵੀ ਖਤਰਾ ਹੈ ਤਾਂ ਫਿਰ ਸੁਰੱਖਿਅਤ ਕਿੱਥੇ ਹੈ?
ਉਹਨਾਂ ਬਾਰ-ਬਾਰ ਜਿਹੜੇ ਬੁਲਾਰੇ ਨੇ ਨਾ ਆਪ ਦੇ, ਈਵਨ ਸੰਜੇ ਸਿੰਘ ਹੈ ਜਾਂ ਆਤਿਸ਼ੀ ਹੈਗੀ ਹੈ ਜਾਂ ਹੋਰ ਚਿਹਰੇ ਨੇ, ਉਹ ਇਹੀ ਕਹਿ ਰਹੇ ਆ ਕਿ ਉਹਨਾਂ ਦੀ ਜਾਨ ਨੂੰ ਖਤਰਾ ਹੈਗਾ ਜਾਂ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਡਾਇਬਟੀਜ਼ ਦੀਆਂ ਦਵਾਈਆਂ ਰੋਕ ਕੇ, ਜਿਹੜੀਆਂ ਕਿ ਹੁਣ ਏਮਸ ਜਿਹੜਾ All India Institute of Medical Sciences the direction ਤੇ ਉਹਨਾਂ ਨੂੰ ਇਨਸੂਲਿਨ ਦਾ ਸ਼ਾਟ ਦਿੱਤਾ ਗਿਆ ਹੈਗਾ ਤੇ ਉੱਥੇ ਜਾਂਚ ਚੱਲ ਰਹੀ ਹੈਗੀ। ਕੋਰਟ ਮੋਨੀਟਰਡ ਜਿਹੜੀ ਹੈਗੀ ਇੱਕ ਡਾਕਟਰਾਂ ਦਾ ਪੈਨਲ ਬਣਿਆ ਹੈਗਾ ਜਿਹੜਾ ਡਿਸਾਈਡ ਕਰੂਗਾ ਉਹਨਾਂ ਦੀ ਹੈਲਥ ਇਸ਼ੂਸ ਬਾਰੇ।
ਕਿਉਂਕਿ ਜਿਹੜੀ ਇਸੇ ਦੇ ਨਾਲ ਜਿਹੜਾ ਇਹਨਾਂ ਨੇ ਖਦਸ਼ੇ ਜ਼ਾਹਰ ਕਰ ਰਹੇ ਹੈਗੇ ਆ, ਕਿਉਂਕਿ ਜਿਹੜੀ ਤਿਹਾੜ ਜੇਲ੍ਹ ਹੈਗੀ ਹੈ directly under the control of Delhi government ਹੈਗੀ ਆ, ਜਿਹੜੀ ਉੱਥੋਂ ਦੀ ਲੋਕਲ ਗਵਰਨਮੈਂਟ ਆ। ਕਿਉਂਕਿ ਮੈਂ ਆਪ ਉੱਥੇ ਰਿਹਾ ਹੈਗਾ ਤਾਂ ਮੈਨੂੰ ਪਤਾ ਵੀ ਇਹ directly under the control of Delhi government ਹੈਗੀ ਆ, ਉਹਨਾਂ ਦੇ ਜੇਲ੍ਹ ਮਿਨਿਸਟਰ ਦੇ ਥੱਲੇ ਹੈਗੀ ਇਹਦੀ ਐਡਮਿਨਿਸਟ੍ਰੇਟਿਵ ਪਾਵਰਸ ਜਿਹੜੀਆਂ ਨੇ, ਤੇ ਬਤੌਰ ਚੀਫ ਮਿਨਿਸਟਰ ਅਰਵਿੰਦ ਕੇਜਰੀਵਾਲ ਇਹਦਾ ਕੰਟਰੋਲ ਆਪ ਉਹਨਾਂ ਦੇ ਕੋਲ ਹੈ, ਕਿਉਂਕਿ ਉਹਨਾਂ ਨੇ ਰਿਜ਼ਾਈਨ ਤਾਂ ਕੀਤਾ ਨਹੀਂ ਹੈਗਾ ਹਜੇ ਤੱਕ, ਤੇ ਹਜੇ ਵੀ ਉਹ ਚੀਫ ਮਿਨਿਸਟਰ ਨੇ ਦਿੱਲੀ ਗਵਰਨਮੈਂਟ ਦੇ।
ਜੀ
ਇਹ ਆਪਣੇ ਆਪ ਵਿੱਚ ਵੀ ਇੱਕ ਅਚੰਭਾ ਹੈਗਾ ਵੀ ਇਹ ਰਿਜ਼ਾਈਨ ਕਿਉਂ ਨਹੀਂ ਕਰ ਰਹੇ। ਦੂਜੇ ਪਾਸੇ ਇਹਨਾਂ ਦੀ ਵਾਰ-ਵਾਰ ਇਹ ਖਦਸ਼ੇ ਪ੍ਰਗਟਾਏ ਜਾ ਰਹੇ ਨੇ ਕਿ ਇਹਨਾਂ ਦੀ ਜਾਨ ਨੂੰ ਖਤਰਾ ਹੈਗਾ, ਕਿਉਂਕਿ ਜੇਲ੍ਹਾਂ 'ਚ ਲੜਾਈਆਂ ਅਕਸਰ ਹੁੰਦੀਆਂ ਰਹਿੰਦੀਆਂ ਨੇ, ਇਹ ਕੋਈ ਨਵੀਂ ਗੱਲ ਨਹੀਂ ਹੈਗੀ, ਨਾ ਇਹ ਇਹ ਰੋਕੀ ਜਾ ਸਕਦੀ ਹੈਗੀ ਆ। ਹਾਂ, ਥੋੜ੍ਹੀ ਬਹੁਤਾ ਕੰਟਰੋਲ ਕੀਤਾ ਜਾ ਸਕਦਾ ਵੀ ਕਿਸੇ ਨੂੰ ਜ਼ਿਆਦਾ ਕੋਈ ਭਾਰੀ, ਆਪਾਂ ਦੇਖਿਆ ਹੀ ਆ ਪਿੱਛੇ ਜੇ ਕਤਲ ਵੀ ਹੋਏ ਆ ਜੇਲ੍ਹ ਦੇ ਵਿੱਚ, ਸੰਗਰੂਰ ਦੇ ਵਿੱਚ ਕਿਸ ਤਰ੍ਹਾਂ ਦੋ ਬੰਦੇ ਮਾਰੇ ਗਏ ਹੈਗੇ ਆ।
ਜੀ
ਮਤਲਬ ਇਹ ਤਾਂ ਇਹ ਤਾਂ ਜੇਲ੍ਹਾਂ ਦਾ ਆਮ ਵਰਤਾਰਾ ਹੈਗਾ ਲੜਾਈ ਝਗੜਾ ਜਿਹੜਾ ਹੈਗਾ, ਪਰ ਮੇਰਾ ਖਿਆਲ ਆ ਵੀ ਇਹਨਾਂ ਨੂੰ ਕਿਤੇ ਸੁਰੱਖਿਅਤ ਥਾਂ ਤੇ ਰੱਖਿਆ ਹੋਊਗਾ, ਇਹਨਾਂ ਨੂੰ ਜਨਰਲ ਪਾਪੂਲੇਸ਼ਨ ਵਿੱਚ ਨਹੀਂ ਰੱਖਿਆ ਗਿਆ ਹੋਊਗਾ।
ਜੀ। ਗਿੱਲ ਸਾਹਿਬ, ਦੇਸ਼ ਦੇ ਪ੍ਰਧਾਨ ਮੰਤਰੀ ਜੋ ਮਰਜ਼ੀ ਬੋਲੀ ਜਾਂਦੇ ਆ ਤੇ ਬਾਕੀ ਸਿਆਸਤਦਾਨ ਵੀ ਇਹੋ ਜਿਹਾ ਕੁਝ ਤਾਂ ਬੋਲਦੇ ਆ। ਜਦੋਂ ਰਾਹੁਲ ਗਾਂਧੀ ਨੇ ਕੋਈ ਟਿੱਪਣੀ ਕੀਤੀ ਤਾਂ ਉਹਨਾਂ ਨੂੰ ਜਿਹੜਾ ਚੋਣ ਕਮਿਸ਼ਨ ਨੇ ਨੋਟਿਸ ਸਿੱਧਾ ਭੇਜਤਾ। ਦੂਜੇ ਪਾਸੇ ਪ੍ਰਧਾਨ ਮੰਤਰੀ ਨੇ ਜੋ ਕੁਝ ਕਿਹਾ ਉਹ ਉਹਨਾਂ ਦੀ ਪਾਰਟੀ ਨੂੰ ਭੇਜਿਆ। ਇਹਦੇ ਤੇ ਚੋਣ ਕਮਿਸ਼ਨ ਦੀ ਆਲੋਚਨਾ ਹੋ ਰਹੀ ਹੈ, ਪਰ ਉਹਦੀ ਮਜਬੂਰੀ ਕੀ ਹੈ ਜੀ?
ਚੋਣ ਕਮਿਸ਼ਨ ਇੱਕ ਨਾ ਐ ਹੈਗਾ ਕਿ ਬੜਾ ਆਪਣੇ ਆਪ 'ਚ ਫਸਿਆ ਹੋਇਆ, ਉਹਨਾਂ ਨੂੰ ਜਿਸ ਤਰ੍ਹਾਂ ਇੱਕ ਇੰਡੀਪੈਂਡੈਂਟ ਰੈਫਰੀ ਵਾਂਗੂ ਵਰਕ ਕਰਨਾ ਚਾਹੀਦਾ ਸੀਗਾ ਉਹ ਨਹੀਂ ਕੀਤਾ ਜਾ ਰਿਹਾ। ਹੁਣ ਜਿਹੜੀ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਹੁਣਾਂ ਨੇ ਪਿਛਲੇ ਦਿਨਾਂ 'ਚ ਰਾਜਸਥਾਨ 'ਚ ਸਪੀਚ ਕੀਤੀ ਹੈਗੀ ਆ, ਉਹਦੇ ਬਾਰੇ ਸਤਾਰਾਂ ਹਜ਼ਾਰ ਚਾਰ ਸੌ ਰਿਪੋਰਟਸ ਜਿਹੜੀਆਂ ਸੀਗੀਆਂ ਉਹ ਸਪੀਚ ਦੇ ਉਲਟ ਇਲੈਕਸ਼ਨ ਕਮਿਸ਼ਨ ਨੂੰ ਸਬਮਿਟ ਹੋਈਆਂ ਸੀ ਵਿੱਚੇ ਕਾਂਗਰਸ ਪਾਰਟੀ ਵੱਲੋਂ ਤੇ ਹੋਰ ਵੀ ਪਾਰਟੀਆਂ ਵੱਲੋਂ ਤੇ ਇੰਡੀਵਿਜੂਅਲਸ ਵੱਲੋਂ ਉਸ ਦੇ ਖਿਲਾਫ ਜਿਹੜੀ ਸੀ ਰਿਪੋਰਟ ਜਿਹੜੀ ਸੀਗੀ ਉਹ ਦਿੱਤੀ ਗਈ ਇਲੈਕਸ਼ਨ ਕਮਿਸ਼ਨ ਨੂੰ, ਪਰ ਇਲੈਕਸ਼ਨ ਕਮਿਸ਼ਨ ਨੇ ਉਸ ਤੇ ਕੋਈ ਐਕਟ ਨਾ ਕਰਦੇ ਹੋਏ ਸਿੱਧੀ ਤੌਰ ਤੇ ਉਹਨਾਂ ਨੇ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਨੇ ਉਹਨਾਂ ਨੂੰ ਨੋਟਿਸ ਕੀਤਾ ਹੈਗਾ ਕਿ ਤੁਸੀਂ ਉਨੱਤੀ ਅਪ੍ਰੈਲ ਤੱਕ ਇਹ ਨੋਟਿਸ ਦਾ ਜਵਾਬ ਦੇਣਾ ਹੈਗਾ ਤੇ ਤੁਸੀਂ ਕੀ ਇਹਦੇ ਤੇ ਐਕਸ਼ਨ ਲੈ ਰਹੇ ਹੈਗੇ ਉਸ ਬਾਰੇ ਸਾਨੂੰ ਦੱਸਿਆ ਜਾਵੇ। ਇਸੇ ਤਰ੍ਹਾਂ ਜਿਹੜਾ ਰਾਹੁਲ ਗਾਂਧੀ ਜਦੋਂ ਕੁਝ ਬੋਲਦੇ ਹੈਗੇ ਆ ਤਾਂ ਉਹਨਾਂ ਨੂੰ ਸਿੱਧਾ ਇੰਟਰਵੈਂਸ਼ਨ ਕਰਦੇ ਹੈਗੇ ਇਲੈਕਸ਼ਨ ਕਮਿਸ਼ਨ। ਸੋ ਇਹਨਾਂ ਦੀ ਜਿਹੜੀ ਹੈਗੀ ਆ ਪੱਖਪਾਤ ਜਿਹੜੀ ਹੈਗੀ ਇਹਨਾਂ ਦੀ ਦ੍ਰਿਸ਼ਟੀ ਉਹ ਉਹ ਸਾਫ਼ ਦਿਖਾਈ ਦੇ ਰਹੀ ਹੈ ਇਲੈਕਸ਼ਨ ਕਮਿਸ਼ਨ ਦੀ, ਵੀ ਇਹਨਾਂ ਦੇ ਦੋ ਪਾਸੇ ਨੇ। ਜਦੋਂ ਆਪੋਜੀਸ਼ਨਸ ਵਾਲੇ ਕੁਝ ਗੱਲ ਕਰਦੇ ਹੈਗੇ ਜਿਹੜੀ ਚੋਣ ਜਾਬਤੇ ਤੋਂ ਬਾਹਰ ਦੀ ਗੱਲ ਆ, ਤਾਂ ਉਦੋਂ ਇਹਨਾਂ ਦੀ ਅਪਰੋਚ ਡਿਫਰੈਂਟ ਹੈਗੀ ਆ, ਤੇ ਜਦੋਂ ਰੂਲਿੰਗ ਪਾਰਟੀ ਇਸ ਬਾਰੇ ਗੱਲ ਕਰਦੀ, ਈਵਨ ਅਮਿਤ ਸ਼ਾਹ ਜਿਹੜੇ ਯੂਨੀਅਨ ਹੋਮ ਮਿਨਿਸਟਰ ਨੇ ਉਹ ਬੜੀਆਂ ਤਿੱਖੀਆਂ ਸਪੀਚਾਂ ਦੇ ਰਹੇ ਨੇ ਪਿਛਲੇ ਦਿਨਾਂ ਦੇ ਵਿੱਚ। ਇਹ ਇੱਕ ਤਾਂ ਇਹ ਸ਼ੋਅ ਕਰ ਰਿਹਾ ਸੁਖਨੈਬ ਕਿ ਇਹਨਾਂ ਦੀ ਇਹ ਫਰਸਟ੍ਰੇਸ਼ਨ ਨਾਲ ਭਰੀਆਂ ਹੋਈਆਂ ਸਪੀਚਸ ਨੇ, ਜਾਂ ਇਹਨਾਂ ਨੂੰ ਲੱਗ ਰਿਹਾ ਕਿ ਜਿਹੜਾ ਦ੍ਰਿਸ਼ ਇਹਨਾਂ ਨੇ ਬੁਣਿਆ ਸੀ ਚਾਰ ਸੌ ਪਾਰ ਦਾ ਜਾਂ ਤਿੰਨ ਸੌ ਸੱਤਰ ਪਾਰ ਦਾ, ਉਹ ਦ੍ਰਿਸ਼ ਕਿਤੇ ਬੁਣਦਾ ਦਿਖਾਈ ਨਹੀਂ ਦੇ ਰਿਹਾ ਗਾ। ਕਿਉਂਕਿ ਜਿਹੜੀ ਪਹਿਲੀ ਹੁਣ ਪਹਿਲੇ ਗੇੜ ਦੀਆਂ ਚੋਣਾਂ ਹੋਈਆਂ ਨੇ, ਜਿੱਥੇ ਇੱਕ ਸੌ ਦੋ ਸੀਟਾਂ ਤੇ VOTING ਹੋਈ ਆ ਤੇ ਹੁਣ ਅੱਸੀ ਉਨਾਸੀ ਸੀਟਾਂ ਤੇ ਹੁਣ ਹੋਣੀ ਹੈਗੀ ਆ, ਸ਼ਾਇਦ ਅੱਜ ਹੀ ਹੋਣੀ ਹੈਗੀ ਚੋਣ ਜਿਹੜੀ ਮਤਲਬ ਬਾਕੀ ਸੈਕੰਡ ਫੇਜ਼ ਦੀ ਹੈਗੀ ਆ ਪੋਲਿੰਗ ਜਿਹੜੀ ਹੈਗੀ, ਉਹਦੇ ਵਿੱਚ ਜਿਸ ਤਰ੍ਹਾਂ ਘੱਟ ਪਰਸੈਂਟੇਜ ਵੋਟਰਸ ਬਾਹਰ ਆਏ ਨੇ ਵੋਟ ਪਾਉਣ ਦੇ ਲਈ, ਉਹਦੇ ਤੋਂ ਉਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਚਿੰਤਤ ਦਿਖਾਈ ਦੇ ਰਹੀ ਹੈਗੀ ਆ ਤੇ ਉਸ ਤੋਂ ਬਾਅਦ ਹੀ ਇਹਨਾਂ ਦੀ ਜਿਹੜੀ ਤਿੱਖੀ ਸ਼ਬਦਾਵਲੀ ਹੈਗੀ ਆਪਣੀ ਸਪੀਚਾਂ ਵਿੱਚ, ਉਹ ਸਾਹਮਣੇ ਆ ਰਹੀ ਹੈਗੀ ਆ।
ਜੀ ਜੀ
ਸੋ ਇਸ ਕਰਕੇ ਇਲੈਕਸ਼ਨ ਕਮਿਸ਼ਨ ਨੂੰ ਮੇਰਾ ਖਿਆਲ ਆ ਵੀ ਉਹਨਾਂ ਨੂੰ ਇੱਕ ਨਿਰਪੱਖ ਹੋ ਕੇ ਇੱਕ ਰੈਫਰੀ ਦੀ ਜਿਹੜੀ ਭੂਮਿਕਾ ਉਹਨਾਂ ਤੋਂ ਤਵੱਜੋ ਕੀਤੀ ਜਾਂਦੀ ਆ, ਉਹ ਨਿਭਾਉਣੀ ਚਾਹੀਦੀ ਆ।
ਪੰਜਾਬ ਦਾ ਓਵਰਆਲ ਇਲੈਕਸ਼ਨ ਸਿਨੈਰੀਓ ਕੀ ਨਜ਼ਰ ਆਉਂਦਾ ਜੀ? ਕਿਹੜਾ ਹਲਕਾ ਕਿਵੇਂ ਜਾ ਸਕਦਾ ਤੇ ਕਿੱਥੇ ਕਿਹੋ ਜਿਹੀ ਸਥਿਤੀ ਬਣੀ ਹੋਈ ਹੈ? ਲਗਭਗ ਉਮੀਦਵਾਰ ਮੈਦਾਨ 'ਚ ਆ ਗਏ ਨੇ, ਥੋੜੇ ਜਿਹੇ ਰਹਿ ਗਏ ਨੇ।
ਪੰਜਾਬ 'ਚ ਜਿਹੜੇ ਹੈ ਨਾ ਬੜੀ ਇੰਟਰਸਟਿੰਗ ਚੋਣ ਹੈਗੀ ਆ ਸੁਖਨੈਬ ਇਸ ਵਾਰੀ, ਕਿਉਂਕਿ ਇੱਕ ਤਾਂ ਜਿਹੜੀ ਹੈਗੀ ਆ ਬਹੁਤ ਕੋਨਾ ਇਹਦੇ 'ਚ ਇਸ ਵਾਰੀ ਕੰਟੈਸਟ ਹੋ ਰਿਹਾ ਹੈਗਾ, ਜਿਹੜਾ ਕਿ ਪਹਿਲੀ ਵਾਰੀ ਇੰਨਾ ਕੈਂਡੀਡੇਟਸ ਜਿਹੜੇ ਨੇ ਉਹ ਮੈਦਾਨ ਵਿੱਚ ਆਏ ਨੇ ਅੱਡ ਅੱਡ ਪਾਰਟੀਆਂ ਵੱਲੋਂ। ਨਹੀਂ ਤਾਂ ਜਦੋਂ ਆਪਾਂ ਰਵਾਇਤੀ ਦੇਖਦੇ ਸੀ ਤੇ ਇੱਕ ਪਾਸੇ ਕਾਂਗਰਸ ਹੁੰਦੀ ਸੀ ਤੇ ਇੱਕ ਪਾਸੇ ਅਕਾਲੀ ਦਲ ਹੁੰਦਾ ਸੀਗਾ। ਹੁਣ ਜਿਹੜੀ ਹੈਗੀ ਆ ਬਹੁਤ ਥਾਵਾਂ ਤੇ ਪੰਜ ਕੋਨੇ ਕੰਟੈਸਟ ਵੀ ਹੈਗੇ ਨੇ, ਜਿਵੇਂ ਕਿ ਸੰਗਰੂਰ ਵਿੱਚ ਹੈਗਾ, ਬੜੀ ਫਸਵੀਂ ਟੱਕਰ ਹੈਗੀ ਸੰਗਰੂਰ ਦੇ ਵਿੱਚ, ਬੜੀ ਇੰਟਰਸਟਿੰਗ ਸੀਟ ਹੈਗੀ ਹੈ। ਇੱਕ ਪਾਸੇ ਸੁਖਪਾਲ ਖਹਿਰਾ ਹੈਗਾ, ਦੂਸਰੇ ਪਾਸੇ ਸਰਦਾਰ ਸਿਮਰਨਜੀਤ ਸਿੰਘ ਮਾਨ ਹੈਗੇ ਨੇ, ਵਿੱਚ ਆਪ ਦੇ ਜਿਹੜੇ ਮਿਨਿਸਟਰ ਨੇ ਮੀਤ ਹੇਅਰ, ਉਹ ਵੀ ਵਿੱਚ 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 ਨੇ। ਇਸੇ ਤਰ੍ਹਾਂ ਮਤਲਬ ਕਿ ਜਿਹੜੇ ਹੈਗੇ ਆ ਬਾਕੀ ਪਾਰਟੀਆਂ ਦੇ ਕੈਂਡੀਡੇਟਸ ਹੈਗੇ ਆ। ਇਸੇ ਤਰ੍ਹਾਂ ਬਠਿੰਡੇ ਦੀ ਜਿਹੜੀ ਸੀਟ ਹੈਗੀ ਆ, ਉਹ ਵੀ ਆਪਣੇ ਆਪ ਵਿੱਚ ਬਹੁਤ ਆਕਰਸ਼ਿਤ ਚੋਣ ਹੋਊਗੀ, ਜਿਹੜੀ ਕਿ ਮੋਸਟ ਵਾਚੇਬਲ ਸੀਟ ਹੋਊਗੀ ਵੀ ਉੱਥੇ ਕੀ ਬੀਬੀ ਹਰਸਿਮਰਤ ਕੌਰ ਬਾਦਲ ਆਪਣੀ ਸੀਟ ਰਿਟੇਨ ਕਰ ਸਕ ਕਰ ਸਕਦੇ ਆ ਕਿ ਨਹੀਂ ਕਰ ਸਕਦੇ, ਕਿਉਂਕਿ ਦੂਜੇ ਪਾਸੇ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਵੀ ਬਹੁਤ ਜ਼ੋਰ ਲਾ ਰਹੇ ਆ, ਪਰ ਉਹਨਾਂ ਦਾ ਵਿਰੋਧ ਪਿੰਡਾਂ ਵਿੱਚ ਹੋ ਰਿਹਾ ਹੈਗਾ ਕਾਫੀ ਕਿਸਾਨਾਂ ਵੱਲੋਂ। ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟਸ ਦਾ ਵਿਰੋਧ ਹੋ ਰਿਹਾ, ਜਿਹੜੇ ਬਠਿੰਡੇ ਤੋਂ ਬੀਬੀ ਪਰਮਪਾਲ ਕੌਰ ਸਿੱਧੂ ਖੜੇ ਨੇ, ਕਿਉਂਕਿ ਉਹਨਾਂ ਦੇ ਕਰਕੇ ਮਲੂਕਾ ਪਰਿਵਾਰ ਵੀ ਕੁਐਸਚਨ ਚ ਆਇਆ ਹੋਇਆ ਹੈਗਾ ਕਿ ਮਲੂਕਾ ਨਾ ਤਾਂ ਹੁਣ ਤਾਂ ਸਿਕੰਦਰ ਸਿੰਘ ਮਲੂਕਾ ਨੂੰ ਨਾ ਤਾਂ ਅਕਾਲੀ ਦਲ ਨੇ ਕੋਈ ਨੋਟਿਸ ਦਿੱਤਾ ਹੈਗਾ ਹਜੇ ਤੱਕ, ਤੇ ਨਾ ਉਹਨਾਂ ਵੱਲੋਂ ਕੋਈ ਇਸ ਤਰ੍ਹਾਂ ਦਾ ਆਪਣੇ ਵੱਲੋਂ ਕੋਈ ਪ੍ਰਤੀਕਰਮ ਦਿਖਾਇਆ ਗਿਆ ਵੀ ਉਹਨਾਂ ਨੇ ਅਕਾਲੀ ਦਲ ਵਿੱਚ ਰਹਿਣਾ ਕਿ ਨਹੀਂ ਰਹਿਣਾ।
ਜੀ
ਪਰ ਉਹ ਆਪਣੇ ਵੱਲੋਂ ਅਕਾਲੀ ਦਲ ਦੀ ਟੋਟਲ ਕੰਪੇਨਿੰਗ ਚੋਂ ਜਿਹੜੀ ਬੀਬਾ ਹਰਸਿਮਰਤ ਕੌਰ ਬਾਦਲ ਦੀ ਕੰਪੇਨ ਹੈਗੀ ਆ, ਉਸ ਤੋਂ ਆਪਣੇ ਆਪ ਨੂੰ ਅਲੱਗਾ ਰੱਖ ਰਹੇ ਹੈਗੇ ਆ।
ਜੀ
ਸੋ ਇਸੇ ਤਰ੍ਹਾਂ ਜਿਹੜੀ ਦੂਸਰੇ ਖਡੂਰ ਸਾਹਿਬ ਹਜੇ ਮਿਸਟਰੀ ਬਣਿਆ ਹੋਇਆ ਹੈਗਾ, ਕਿਉਂਕਿ ਹਜੇ ਤੱਕ ਅਕਾਲੀ ਦਲ ਨੇ ਆਪਣਾ ਕੈਂਡੀਡੇਟ ਉੱਥੋਂ ਖੜਾ ਨਹੀਂ ਕੀਤਾ, ਜਦਕਿ ਬਾਕੀ ਪਾਰਟੀਆਂ ਨੇ ਤਕਰੀਬਨ ਆਪਣੇ ਕੈਂਡੀਡੇਟਸ ਐਲਾਨ ਦਿੱਤੇ ਹੋਏ ਹੈਗੇ ਆ। ਅੰਮ੍ਰਿਤਸਰ ਵੀ ਬਹੁਤ ਇੰਟਰਸਟਿੰਗ ਹੈਗਾ ਕਿ ਜਿਹੜਾ ਆਰ ਐਸ ਐਸ ਦੀ ਬੈਕਗਰਾਉਂਡ ਵਾਲਾ ਹੈਗਾ, ਉਹ ਅਕਾਲੀ ਦਲ ਦੀ ਅਕਾਲੀ ਦਲ ਦਾ ਕੈਂਡੀਡੇਟ ਹੈਗਾ, ਤੇ ਦੂਜੇ ਪਾਸੇ ਜਿਹੜੇ ਪੰਥਕ ਸਫਾਂ ਵਾਲਾ ਪਰਿਵਾਰ ਦਾ ਹੈਗਾ, ਉਹ ਉਹ ਕੈਂਡੀਡੇਟ ਹੈਗਾ ਜਿਹੜਾ ਭਾਰਤੀ ਜਨਤਾ ਪਾਰਟੀ ਵੱਲੋਂ ਹੈਗਾ। ਸੋ ਕੁੱਲ ਮਿਲਾ ਕੇ ਜੇ ਆਪਾਂ ਦੇਖੀਏ ਤਾਂ ਸਾਰੇ ਥਾਂ ਤੇ ਬੜੀ ਇੰਟਰਸਟਿੰਗ ਸਿਚੁਏਸ਼ਨ ਬਣੀ ਹੋਈ ਹੈਗੀ ਆ।
ਜੀ ਜੀ ਮਿਹਰਬਾਨੀ ਗਿੱਲ ਸਾਹਿਬ, ਤੁਸੀਂ ਸ਼ਾਮਲ ਹੋਏ। ਅਗਲੇ ਹਫ਼ਤੇ ਅਸੀਂ ਫੇਰ ਯਤਨ ਕਰਾਂਗੇ।
Thank you so much Sukhnaib, Sat Sri Akal.
ਸਤਿ ਸ਼੍ਰੀ ਅਕਾਲ। Ranjit Singh Kuki Gill ਹੋਰਾਂ ਦੇ ਨਾਲ ਦੋਸਤੋ ਅਸੀਂ ਜੁੜੇ ਹੋਏ ਸੀ। ਜੇ ਤੁਹਾਨੂੰ ਲੱਗਦਾ ਕਿ ਅਸੀਂ ਪੰਜਾਬ ਦੇ ਮੁੱਦਿਆਂ ਨਾਲ ਜੁੜੇ ਹਾਂ ਤਾਂ ਜ਼ਰੂਰ ਸਹਿਯੋਗ ਕਰਿਓ। ਸਾਡੀਆਂ ਇਹਨਾਂ ਗੱਲਾਂ ਨੂੰ ਤੁਸੀਂ ਅੱਗੇ ਸ਼ੇਅਰ ਕਰ ਸਕਦੇ ਹੋ, ਸਾਡੇ ਸ਼ੋਅ ਹੈ, ਇਹਨਾਂ ਨੂੰ ਸਪਾਂਸਰ ਵੀ ਕਰ ਸਕਦੇ ਹੋ। ਸਾਡੇ ਜਿਹੜੇ ਪ੍ਰੋਗਰਾਮ ਜਿੰਨੇ ਚੱਲਦੇ ਨੇ ਜਾਂ ਜਿਹੜੇ ਜਿਹੜੇ ਪਲੇਟਫਾਰਮ ਤੇ ਚੱਲਦੇ, ਕਿਉਂਕਿ Pno Media Group YouTube ਤੇ ਔਰ ਫੇਸਬੁੱਕ ਤੇ, ਸਾਡੀ ਵੈਬਸਾਈਟ Punjabi News Online, ਮੇਰਾ ਪੇਜ ਸੁਖਨੈਬ ਸਿੰਘ ਸਿੱਧੂ, ਸਾਰੇ ਥਾਵਾਂ ਦੇ ਉੱਤੇ ਅਸੀਂ ਕੁਛ ਨਾ ਕੁਛ ਜ਼ਰੂਰ ਪਾਉਣੇ ਆ। ਉੱਥੇ ਤੁਸੀਂ ਹਾਜ਼ਰੀ ਭਰ ਸਕਦੇ ਹੋ, ਚੰਗੀ ਗੱਲ ਹੋਵੇ ਸ਼ੇਅਰ ਕਰ ਸਕਦੇ ਹੋ। ਇਹ ਵੀ ਸ਼ੇਅਰ ਕਰਨ ਦੇ ਨਾਲ ਵੀ ਇੱਕ ਸਹਿਯੋਗ ਹੋ ਸਕਦਾ। ਆਰਥਿਕ ਪੱਖੋਂ ਹਰੇਕ ਬੰਦਾ ਸਹਿਯੋਗ ਨਹੀਂ ਕਰ ਸਕਦਾ, ਹਰੇਕ ਬੰਦਾ ਸਾਡੀ ਐਡਵਰਟਾਈਜ਼ਮੈਂਟ ਨਹੀਂ ਖਰੀਦ ਸਕਦਾ ਹੁੰਦਾ, ਪਰ ਇਹ ਤਰੀਕਾ ਵਧੀਆ ਕਿ ਤੁਸੀਂ ਸਾਡੀ ਜੇ ਗੱਲ ਚੰਗੀ ਲੱਗਦੀ ਉੱਥੇ ਕਮੈਂਟ ਕਰ ਸਕਦੇ ਹੋ ਔਰ ਇਹਦੇ ਵਾਸਤੇ ਹੋਰਾਂ ਨੂੰ ਤੁਸੀਂ ਰਿਕਮੈਂਡ ਕਰ ਸਕਦੇ ਹੋ, ਸ਼ੇਅਰ ਕਰ ਸਕਦੇ ਹੋ। ਅਸੀਂ ਫੇਰ ਮਿਲਦੇ ਹਾਂ। ਰੱਬ ਰਾਖਾ, ਇਨਸਾਨੀਅਤ ਜ਼ਿੰਦਾਬਾਦ।